ਤਹਿਸੀਲਦਾਰ ਸਾਹਿਬ ਦੇ ਕਹਿਣ ਮੁਤਾਬਕ ਵੀ ਜਿਹੜੀਆਂ ਪਹਿਲਾਂ ਰਜਿਸਟਰੀਆਂ ਹੋਈਆਂ ਨੇ, ਉਹ ਗੈਰ ਕਾਨੂੰਨੀ ਹੋਈਆਂ ਨੇ। ਜਿਹੜੇ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ, ਉਹ ਖੋਖਲਾ ਐਲਾਨ ਸੀ, ਲੋਕਾਂ ਨਾਲ ਇੱਕ ਠੱਗੀ ਮਾਰੀ।
ਐਨਓਸੀ ਦੀ ਲੋੜ ਹੈ ਜੀ, ਉਹੀ ਰਜਿਸਟਰੀ ਅਸੀਂ ਕਰਾਂਗੇ, ਜਿਹੜੀ ਰਜਿਸਟਰੀ ਦੀ ਐਨਓਸੀ ਲੋੜ ਨਹੀਂ।
ਇਹਦਾ ਮਤਲਬ ਜਿਹੜਾ ਸਰਕਾਰ ਨੇ ਮਾਫੀ ਦਿੱਤੀ ਸੀ, ਉਹ ਇੱਕ ਫੇਕ ਸੀ, ਫੇਕ ਸੀ।
31/8 ਤੱਕ ਸੀਗੀ।
ਤੇ ਫਿਰ ਉਹ ਰਜਿਸਟਰੀਆਂ ਵੇਖੋ, ਜਿਹੜੀਆਂ ਵੇਖੋ, ਨਹੀਂ ਸਰ, ਇੱਕ ਮਿੰਟ, ਜਿਹੜੀਆਂ 31/8 ਰਜਿਸਟਰੀਆਂ ਹੋ ਗਈਆਂ ਨੇ, ਉਹ ਫਿਰ ਵੈਲਿਡ ਗਿਣੀਆਂ ਕਿ ਇਨਵੈਲਿਡ ਗਿਣੀਆਂ?
ਉਹ ਤਾਂ ਹੁਣ ਵੈਲਿਡ ਹੀ ਹੈ।
ਤੇ ਫਿਰ ਉਹ ਕਿਉਂ ਨਹੀਂ ਉਹ ਤੁਹਾਨੂੰ ਰਜਿਸਟਰੀ ਦਿੰਦੀ ਅਸੀਂ ਕਰੋ।
ਨਹੀਂ ਜੀ, ਨਹੀਂ, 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 31/8 ਤੋਂ ਬਾਅਦ ਉਹ ਖਤਮ ਹੋ ਗਿਆ। ਜਿਹੜੀਆਂ ਰਜਿਸਟਰੀਆਂ ਉਸ ਤੋਂ ਬਾਅਦ ਹੋਣੀਆਂ, ਉਹਦਾ ਰੈਫਰੈਂਸ ਮੰਗਿਆ ਵੀ ਦੱਸੋ ਜੀ, ਇਹ 'ਚ ਹੁਣ
ਨਹੀਂ ਜੀ, 31/8 ਤੱਕ ਜਿਹੜੀਆਂ ਰਜਿਸਟਰੀਆਂ ਹੋ ਗਈਆਂ ਮਾਫੀ ਨਾਲ, ਜਿਹੜੀਆਂ ਮਾਫੀ ਨਾਲ ਹੋ ਗਈਆਂ, ਉਹ ਦੁਬਾਰਾ ਐਨਓਸੀ ਆਪਾਂ ਕਿਉਂ ਮੰਗ ਰਹੇ ਹੋ?
ਉਹਦਾ ਯਾਰ, ਉਹਦਾ ਹੁਣ ਮੈਂ ਐਨਓਸੀ ਤਾਂ ਮੰਗ ਰਿਹਾ ਵੀ ਉਸ ਤੋਂ ਬਾਅਦ ਮਾਰਚ ਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਇੱਕ ਹੁਕਮ ਆ ਗਿਆ, ਜਿਹੜਾ ਉਸ ਤੋਂ ਬਾਅਦ ਚ ਆਇਆ।
ਹੁਕਮ ਦਾ ਵੇਖੋ, ਵੇਖੋ, ਪਹਿਲੀ ਜਿਹੜੀ ਰਜਿਸਟਰੀ ਹੋਈਆਂ ਨੇ 31/8 ਤੋਂ, ਉਹ ਜਿਵੇਂ ਤਹਿਸੀਲਦਾਰ ਸਾਹਿਬ ਨੇ ਕਿਹਾ ਵੀ ਮਾਨਯੋਗ ਉਦੋਂ ਹਾਈ ਕੋਰਟ ਦਾ ਕੋਈ ਹੁਕਮ ਨਹੀਂ ਸੀ, ਉਹ ਮਾਫੀ ਚ ਰਜਿਸਟਰੀਆਂ ਹੋ ਗਈਆਂ। ਤੇ ਅੱਜ ਕਹਿ ਰਹੇ ਹੁਕਮ ਆ ਗਿਆ। ਵੇਖੋ, ਹੁਕਮ ਜੇ ਬਾਅਦ ਚੋਂ ਆਇਆ ਹੈ, ਤਾਂ ਉਹ ਰਜਿਸਟਰੀਆਂ ਵੈਲਿਡ ਹੋਣੀਆਂ ਚਾਹੀਦੀਆਂ ਨੇ ਕਾਨੂੰਨ ਮੁਤਾਬਕ, ਜੇ ਬਾਅਦ ਚੋਂ ਆਇਆ ਤਾਂ।
ਉਹ ਜਿਹੜਾ 31 ਨੂੰ ਆਇਆ ਨਾ ਜੀ, ਜਿਹੜਾ ਮੈਂ ਆਪਣਾ ਲਿਖਿਆ ਹੋਇਆ ਬਕਾਇਦਾ, ਉੱਤੇ ਰਾਜੀਵ ਜੀ ਨੂੰ ਦਿਖਾ ਵੀ ਦਿੱਤਾ ਸੀ ਵੀ ਆਏ ਅਸੀਂ ਆਹ ਲਿਖਣ ਲੱਗੇ ਆ, ਜਿਹੜਾ ਤੁਸੀਂ ਉਹਦੇ ਮੰਗ ਕਰਕੇ ਗਏ, ਉਹੀ ਰੈਫਰੈਂਸ ਸੀ।
ਦੇਖੋ ਤਹਿਸੀਲਦਾਰ ਸਾਹਿਬ, ਜਿਹੜੀਆਂ ਰਜਿਸਟਰੀਆਂ ਪਹਿਲਾਂ 31/8 ਤੋਂ ਹੋ ਚੁੱਕੀਆਂ ਨੇ, ਉਹ ਤੁਸੀਂ ਵੈਲਿਡ ਗਿਣੋ, ਉਹਦੀਆਂ ਰਜਿਸਟਰੀਆਂ ਸ਼ੁਰੂ ਕਰੋ।
ਉਹਨਾਂ ਦੇ ਐਨਓਸੀ ਨੰਬਰ ਪਿਆ ਹੋਇਆ।
ਉਹਦੀ ਐਨਓਸੀ ਨਾ ਮੰਗੋ।
ਮੇਰੀ ਗੱਲ ਸੁਣੋ।
ਸਰਕਾਰ ਦਾ ਨੋਟੀਫਿਕੇਸ਼ਨ ਪਿਆ।
ਸਰਕਾਰ ਦੇ ਨੋਟੀਫਿਕੇਸ਼ਨ ਮੁਤਾਬਕ ਹੋਈਆਂ ਨੇ, ਉਹਦੀ ਐਨਓਸੀ ਨਾ ਮੰਗੋ।
ਸੀਗਾ ਜੀ, ਉਦੋਂ ਨੋਟੀਫਿਕੇਸ਼ਨ 31/8 ਤੱਕ ਗਿਆ ਸੀ, ਉਦੋਂ ਮੁੜ ਕੇ ਉਹ 'ਚ ਹੁਣ ਜੇ ਉਹ 'ਚ ਹੈਗਾ ਨਾ ਜੀ, ਐਨਓਸੀ ਲਿਆ ਜਾਊਗਾ ਮਾਨ।
ਨਹੀਂ ਤੇ 31/8 ਤੱਕ ਰਜਿਸਟਰੀਆਂ ਹੋ ਗਈਆਂ ਨੇ।
ਨਹੀਂ, ਨਹੀਂ, ਨਹੀਂ। ਸਰਕਾਰ ਨੇ, ਇੱਕ ਮਿੰਟ, ਸਰਕਾਰ ਨੇ ਅਨਾਉਂਸ ਕੀਤਾ ਸੀ ਵੀ ਜਿਹੜੀਆਂ ਰਜਿਸਟਰੀਆਂ 31 ਤੱਕ ਹੋ ਜਾਣਗੀਆਂ, ਇਹਨੂੰ ਦੁਬਾਰਾ ਲੋੜ ਨਹੀਂ ਐਨਓਸੀ ਦੀ। ਜੇ
ਮੈਂ ਰਕਬਾ ਉਹੀ ਰੈਫਰੈਂਸ ਮੰਗਿਆ ਜੀ ਵੀ ਆ ਉਦੋਂ ਮੁੜ ਕੇ ਮਾਨਯੋਗ ਹਾਈ ਕੋਰਟ ਦਾ ਹੁਕਮ ਆ ਗਿਆ, ਉਸੇ ਜਿਹੜੀ ਸੀਗੀ।
ਕੋਈ ਸਟੇ ਦਿਖਾ ਦਿਓ, ਹੁਕਮ ਹੈ ਕੋਈ? ਸਟੇ ਆਈ ਨਹੀਂ ਕੋਈ।
ਆਇਆ।
ਕੇਸ ਦਾ ਕੀ ਹੈ? ਕੇਸ ਤਾਂ 25 ਲੱਗੇ ਕੇਸ ਦਾ ਕੀ?
ਆਇਆ ਪਿਆ।
ਕੇਸ ਤਾਂ 50 ਲੱਗੇ।
ਕੇਸ ਲੱਗਿਆ ਨਾ,
ਫੈਸਲਾ ਕੋਈ ਲੱਗਿਆ।
ਜਿਹੜੀਆਂ ਪਿਛਲੇ ਸਾਲ ਨੋਟੀਫਿਕੇਸ਼ਨ ਅਧੀਨ ਰਜਿਸਟਰੀ ਹੋਈਆਂ ਸੀ, ਸਰਕਾਰ ਵੱਲੋਂ ਕਿਹਾ ਗਿਆ ਸੀ ਉਹਦੇ ਤੇ ਐਨਓਸੀ ਦੀ ਜ਼ਰੂਰਤ ਨਹੀਂ ਪਏਗੀ, ਤੁਹਾਡੇ ਵੱਲੋਂ ਉਹ ਵੀ ਨਹੀਂ ਕੀਤੀਆਂ ਜਾ ਰਹੀਆਂ।
ਕਿਹੜੀ? ਨਹੀਂ ਜੀ ਨਹੀਂ, ਮੈਂ ਬਿਲਕੁਲ ਨਹੀਂ ਕੋਈ ਰੋਕੀ ਰਜਿਸਟਰੀ ਹੈ ਜੀ ਵੀ ਜਿਹੜੀ ਉਹ 31/8 ਤੋਂ ਬਾਅਦ ਜਿਹੜੀਆਂ ਰਜਿਸਟਰੀਆਂ ਹੈਗੀਆਂ, ਉਹ ਉਹਨਾਂ ਤੋਂ ਐਨਓਸੀ ਲੱਗੂਗਾ।
ਸਰ, ਉਸ ਤੋਂ ਪਹਿਲਾਂ ਦੀ ਜਿਹੜੀਆਂ ਹੋਈਆਂ ਨੇ 2024
ਮੈਂ ਉਹਦੇ ਮੈਂ ਰੈਫਰੈਂਸ ਮੰਗਿਆ ਜੀ, ਜਦੋਂ ਮੈਨੂੰ ਰੈਫਰੈਂਸ ਸਰਕਾਰ ਦਾ ਆ ਜਾਊਗਾ, ਉਦੋਂ ਅਸੀਂ ਰਜਿਸਟਰੀਆਂ ਸ਼ੁਰੂ ਕਰਦੇ, ਸਾਨੂੰ ਕੋਈ ਦਿੱਕਤ ਨਹੀਂ। ਇਹ 'ਚ ਖੱਜਲ ਖੁਆਰੀ ਕੋਈ ਕਿਸੇ ਦੀ ਨਹੀਂ ਹੋ ਰਹੀ ਜੀ। ਇੱਕ ਸਾਡੇ ਕੋਲ ਰੈਫਰੈਂਸ ਆਇਆ ਸੀ, ਇਹ ਬੰਦੇ ਪਹਿਲਾਂ ਲੈ ਕੇ ਆਏ ਸੀ ਮੇਰੇ ਕੋਲ, ਮੈਂ ਉਹਦੇ ਰੈਫਰੈਂਸ ਮਾਨਯੋਗ ਡੀਸੀ ਸਾਹਿਬ ਨੂੰ ਤੇ ਐਫਸੀਆਰ ਸਾਹਿਬ ਨੂੰ ਲਿਖਿਆ ਹੋਇਆ, ਜਿਹੜਾ ਵੀ ਜਦੋਂ ਉਹ 'ਚ ਸਾਨੂੰ ਜਵਾਬ ਆਊਗਾ ਅਸੀਂ ਉਹ
ਸਰ, ਇਹ ਕੈਮਰੇ ਦੇ ਸਾਹਮਣੇ ਆਏ ਨੇ, ਅਕਸਰ ਹੀ ਕਈ ਕੈਮਰੇ ਤੋਂ ਪਾਸੇ ਹੋ ਕੇ ਗੱਲਾਂ ਕਰਦੇ ਨੇ।
ਨਹੀਂ, ਨਹੀਂ, ਕੋਈ ਮੈਂ ਵੀ ਕੈਮਰੇ ਸਾਹਮਣੇ ਮੈਂ ਇਹ ਨਹੀਂ ਮੈਨੂੰ ਪਤਾ ਜੀ, ਅਸੀਂ ਨਾ ਕਿਸੇ ਤੋਂ ਪੈਸੇ ਲੈਂਦੇ ਆ ਨਾ।
ਬਿਨਾਂ ਪੈਸਾ ਦਿੱਤਾ ਕੰਮ ਨਹੀਂ ਹੁੰਦਾ। ਐਨਓਸੀ ਦਾ ਸਰ ਕੀ ਰੌਲਾ?
ਐਨਓਸੀ ਦਾ ਕੋਈ ਰੌਲਾ ਨਹੀਂ ਜੀ। ਐਨਓਸੀ ਦਾ ਰੈਫਰੈਂਸ ਮੰਗਿਆ ਗਾ ਸਰਕਾਰ ਤੋਂ। ਇੱਕ 31/8 ਤੱਕ ਕੋਈ ਨੋਟੀਫਿਕੇਸ਼ਨ ਸਰਕਾਰ ਨੇ ਕੀਤਾ ਸੀ ਵੀ ਉਦੋਂ ਤੱਕ ਐਨਓਸੀ ਲੱਗਣੀ ਹੈ। ਉਸ ਤੋਂ ਬਾਅਦ 'ਚ ਜਿਹੜਾ ਮੰਨ ਲਓ ਹਾਈ ਕੋਰਟ ਦਾ ਵੀ ਉਦੋਂ ਬਾਅਦ ਜਿਹੜੀਆਂ ਰਜਿਸਟਰੀਆਂ ਹੋਣਗੀਆਂ, ਐਨਓਸੀ ਨਾਲ ਹੋਣਗੀਆਂ। ਉਹਦੇ ਸੰਬੰਧ ਚ ਮੈਂ ਲਿਖਿਆ ਹੋਇਆ ਸਰਕਾਰ ਨੂੰ, ਜੋ ਸਰਕਾਰ ਦਾ ਕੋਈ ਜਵਾਬ ਆ ਜਾਊਗਾ ਉਹ ਅਸੀਂ
ਸਰ, ਉਹ ਨੋਟੀਫਿਕੇਸ਼ਨ ਦੇ ਅਧੀਨ ਜੋ ਰਜਿਸਟਰੀ ਹੋਈਆਂ ਸੀਗੀਆਂ, ਉਹ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਉਹਦੇ ਤੇ ਐਨਓਸੀ ਦੀ ਜ਼ਰੂਰਤ ਨਹੀਂ ਪੈਗੀ।
ਉਹ ਬਿਲਕੁਲ ਨਹੀਂ ਜੀ ਨਹੀਂ, ਉਹ ਬਿਲਕੁਲ ਕੋਈ ਕਿਸੇ ਨੇ ਰੋਕਿਆ ਨਹੀਂ ਜੀ।
ਤੁਹਾਡੇ ਵੱਲੋਂ ਵੀ ਨਹੀਂ ਕੀਤੀਆਂ ਜਾ ਰਹੀਆਂ।
31/8 ਤੋਂ ਬਾਅਦ ਜਿਹੜੀਆਂ ਹੋਣਗੀਆਂ, ਉਹ ਤਾਂ ਲੱਗੂਗਾ ਹੀ ਐਨਓਸੀ।
ਨਹੀਂ, ਪਹਿਲਾਂ ਜਿਹੜੀ
ਉਹ ਯਾਰ, ਉਹ ਤਾਂ ਹੋ ਗਿਆ ਪਹਿਲਾਂ, ਉਹ ਤਾਂ ਹੋ ਗਿਆ ਜੀ। ਉਹ ਤਾਂ ਹੋ ਗਿਆ ਜੀ, ਹੋ ਗਿਆ ਉਹ ਤਾਂ ਹੋ ਗਿਆ।
ਸਰ, ਕਈਆਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਤਾਂ ਪੈਸੇ ਦੇ ਦਿੰਦਾ, ਉਹਦੀ ਰਾਤ ਨੂੰ
ਨਹੀਂ ਜੀ ਨਹੀਂ, ਉਹ ਨਹੀਂ, ਇਹ ਐਵੇਂ ਹੁਣ ਜਿਹੜਾ ਕੋਈ ਮਰਜ਼ੀ, ਨਹੀਂ ਜੀ ਨਹੀਂ, ਇਹ ਜਿਹੜਾ ਕੋਈ ਮਰਜ਼ੀ ਹੁਣ ਤੁਸੀਂ ਆਪਦੇ ਕੋਲੋਂ ਕਹੀ ਜਾਓ।
ਅਸੀਂ ਨਹੀਂ, ਇਹ ਲੋਕਾਂ ਦੇ
ਨਹੀਂ, ਨਹੀਂ ਜੀ ਨਹੀਂ, ਅਸੀਂ ਤਾਂ ਹੁਣ ਗੱਲ ਸੁਣੋ ਜੀ, ਅਸੀਂ ਤਾਂ ਹੁਣ ਮਤਲਬ ਕੱਲ੍ਹ ਵੀ, ਕੱਲ੍ਹ ਸਾਈਟ ਬੰਦ ਸੀ, ਅਸੀਂ ਨਾਲ ਦੀ ਨਾਲ ਲੋਕਾਂ ਨੂੰ ਉਹਦੀ 15 ਮਿੰਟਾਂ 'ਚ ਫਾਰਗ ਕਰਤਾ, ਕਿਸੇ ਨੂੰ ਕੋਈ ਬੰਦਾ ਕਹਿ ਦੇਵੇ।
ਨਹੀਂ ਸਰ, ਇੱਕ ਗੱਲ ਤਾਂ ਮੰਨਦੇ ਹੋ ਵੀ ਵਾਕਿਆ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ?
ਨਹੀਂ, ਮੈਂ ਕੋਈ ਖੱਜਲ ਖੁਆਰ ਨਹੀਂ ਅਸੀਂ ਕਿਸੇ ਨੂੰ ਕਰਦੇ ਜੀ। ਇਹ ਰਜਿਸਟਰ ਦਾ ਮਤਲਬ ਹੀ ਹੈ।
ਇਹ ਕਹਿੰਦੇ ਨੇ ਅਸੀਂ ਖੱਜਲ ਖੁਆਰ।
ਇਹ ਹੁਣ ਜਿਹੜਾ ਕੋਈ ਮਰਜ਼ੀ ਕਹਿ
ਤੁਸੀਂ ਦੇਖ ਹੀ ਲਿਆ, ਤੁਸੀਂ ਮੇਰੇ ਵੀਰ ਸਾਡੇ ਨਾਲ ਗਏ ਸੀ ਤਹਿਸੀਲਦਾਰ ਸਾਹਿਬ ਕੋਲ, ਤੁਸੀਂ ਦੇਖਿਆ, ਸਵਾਲ ਕੀਤੇ ਨੇ। ਵੇਖੋ ਤਹਿਸੀਲਦਾਰ ਕਿਵੇਂ ਆਪਦੇ ਸਵਾਲਾਂ ਤੋਂ ਮੁੱਕਰ ਰਿਹਾ ਹੈ। ਅੱਜ ਮੈਨੂੰ ਲੱਗਦਾ 2-3 ਮਹੀਨੇ ਹੋ ਗਏ ਨੇ, ਅਸੀਂ ਉਹ ਰਜਿਸਟਰੀਆਂ ਪੇਸ਼ ਕੀਤੀਆਂ ਨੇ ਜਿਹੜੀਆਂ 31/8 ਤੋਂ ਪਹਿਲਾਂ ਮਾਫੀ ਨਾਲ ਹੋ ਗਈਆਂ, ਸਰਕਾਰ ਦੇ ਨੋਟੀਫਿਕੇਸ਼ਨ ਨਾਲ ਉਹ ਰਜਿਸਟਰੀਆਂ ਹੋਈਆਂ ਨੇ। ਉਹਦੇ ਉੱਤੇ ਸਾਫ਼-ਸਾਫ਼ ਨੋਟੀਫਿਕੇਸ਼ਨ ਪਾਇਆ ਗਿਆ ਵੀ 31 ਵੀ ਆਹ ਜਿਹੜੇ ਮਾਫੀ ਨਾਲ ਰਜਿਸਟਰੀ ਹੈਗੀ। ਉਹ ਹੁਣ ਤਹਿਸੀਲਦਾਰ ਸਾਹਿਬ ਅੱਗੇ ਉਹ ਵੀ ਰਜਿਸਟਰੀਆਂ ਪੇਸ਼ ਕੀਤੀਆਂ ਨੇ, ਉਹ ਕਹਿੰਦੇ ਨਾ ਜੀ, ਇਹ 31/8 ਤੱਕ ਨੋਟੀਫਿਕੇਸ਼ਨ ਸੀ, ਇਹ ਗੈਰ ਕਾਨੂੰਨੀ ਰਜਿਸਟਰੀਆਂ ਹੋਈਆਂ ਨੇ, ਇਹਨੂੰ ਮੈਂ ਐਨਓਸੀ ਲਾਵਾਂਗਾ। ਵੇਖੋ, ਮੈਂ ਇੱਥੇ ਪੁੱਛਣਾ ਚਾਹਣਾ ਮਾਨ ਸਾਹਿਬ ਵੀ ਤੁਸੀਂ ਜਿਹੜਾ ਐਡਾ ਵੱਡਾ ਰਜਿਸਟਰੀਆਂ ਕੀਤੀਆਂ, ਮੈਨੂੰ ਲੱਗਦਾ ਤੁਹਾਨੂੰ ਰੈਵਨਿਊ ਦੀ ਘਾਟ ਸੀ, ਤੁਸੀਂ ਆਪਦਾ ਰੈਵਨਿਊ ਪੂਰਾ ਕੀਤਾ ਤੇ ਇੱਕ ਦਾਅਵਾ ਕਰਤਾ ਵੀ ਐਨਓਸੀ ਦੀ ਕੋਈ ਜ਼ਰੂਰਤ ਨਹੀਂ। ਲੋਕਾਂ ਨੇ ਰਜਿਸਟਰੀਆਂ ਕਰਾ ਲਈਆਂ ਤੁਹਾਡੇ ਮਗਰ ਲੱਗ ਕੇ, ਤੇ ਅੱਜ ਆਹ ਤੁਹਾਡਾ ਹੀ ਤਹਿਸੀਲਦਾਰ ਰਜਿਸਟਰੀਆਂ ਦੀ ਗੱਲ ਲਿਆ ਐਨਓਸੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਮਾਨ ਸਾਹਿਬ, ਇਹਦੇ ਤੇ ਗੌਰ ਕਰੋ। ਹੋਣੀਆਂ ਨੇ, ਉਹ ਵੀ ਤੁਸੀਂ ਐਨਓਸੀ ਮਾਫੀ ਨਾਲ ਰਜਿਸਟਰੀਆਂ ਸ਼ੁਰੂ ਕਰੋ। ਕਈ ਇਹੋ ਜਿਹੀਆਂ ਕਲੋਨੀਆਂ ਨੇ, 40, 50-50 ਸਾਲ ਹੋ ਗਏ ਨੇ ਡਿਵੈਲਪ ਹੋਈਆਂ ਨੂੰ, ਜਿੱਥੇ ਸਰਕਾਰ ਟੈਕਸ ਲੈ ਰਹੀ ਏ, ਸਰਕਾਰ ਨੇ ਸੜਕਾਂ ਬਣਾਈਆਂ ਨੇ, ਸੀਵਰੇਜ ਏ, ਬਿਜਲੀ ਦੇ ਬਿੱਲ ਲੈ ਰਹੀ ਏ, ਉਹ ਵੀ ਇਹਨਾਂ ਨੇ ਬੈਨ ਕਰ ਰੱਖੀਆਂ ਨੇ। ਜਿਵੇਂ ਅਗਰਵਾਲ ਕਲੋਨੀ 40-50 ਸਾਲ ਹੋ ਗਏ ਨਾ, ਦਸ਼ਮੇਸ਼ ਨਗਰੀ, ਬਾਗ ਕਲੋਨੀ, ਇਸ ਤਰ੍ਹਾਂ ਦੀਆਂ ਕਈ ਅਜਿਹੀਆਂ ਕਲੋਨੀਆਂ ਨੇ, ਇਹਨਾਂ ਨੇ ਬੈਨ ਕਰ ਰੱਖੀਆਂ ਨੇ। ਹਾਈਵੇ ਸੜਕਾਂ ਨੇ, ਉੱਥੇ ਵੀ ਪਲਾਟ ਨੇ, ਦੁਕਾਨਾਂ ਨੇ, ਉਹ ਵੀ ਇਹਨਾਂ ਨੇ ਬੈਨ ਕਰ ਰੱਖੀਆਂ ਨੇ। ਅੱਜ ਕੋਈ ਰਜਿਸਟਰੀ ਨਹੀਂ ਆਣੀ। 200 ਦੇ ਕਰੀਬ ਜਲਾਲਾਬਾਦ ਰਜਿਸਟਰੀਆਂ ਪੈਂਡਿੰਗ ਨੇ। ਲੋਕ ਖਰਾਬ ਹੋ ਰਹੇ ਨੇ। ਕਿਸੇ ਨੇ ਲੋੜ ਅਨੁਸਾਰ ਪਲਾਟ ਵੇਚਿਆ ਹੁੰਦਾ ਹੈ, ਕਿਸੇ ਨੇ ਆਪਦੀ ਭੈਣ ਦਾ ਵਿਆਹ ਕੀਤਾ ਹੁੰਦਾ ਹੈ, ਕਿਸੇ ਨੇ ਆਪਦੀ ਧੀ ਦਾ ਕੀਤਾ ਹੁੰਦਾ ਹੈ, ਉਹਨੇ ਵਿਚਾਰਿਆਂ ਨੇ ਬਾਜ਼ਾਰ ਦਾ ਪੈਸਾ ਦੇਣਾ ਹੁੰਦਾ ਹੈ ਤੇ ਅੱਜ ਵੇਖੋ ਕੋਈ ਪੈਸਾ ਨਹੀਂ ਮਿਲ ਰਿਹਾ।
ਤੁਹਾਡੇ ਸਾਹਮਣੇ ਤਹਿਸੀਲਦਾਰ ਸਾਹਿਬ ਨੇ ਅੰਦਰ ਕਿਹਾ ਕਿ ਕੋਈ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ।
ਦੇਖੋ, ਇੰਨੀ ਜਨਤਾ ਇਕੱਠੀ ਹੋਈ ਕੋਈ ਮੂਰਖ ਤਾਂ ਨਹੀਂ ਹੈਗੇ ਵੀ ਐਵੇਂ ਤਹਿਸੀਲਦਾਰ ਦੇ ਦੁਆਲੇ ਹੋਏ ਖੜੇ ਨੇ।
ਹੁਣ ਅੰਦਰ ਤੁਸੀਂ ਗਏ, ਅੰਦਰ ਕੀ ਗੱਲਬਾਤ ਹੋਈ ਹੈ?
ਅੰਦਰ ਤਾਂ ਵੇਖੋ, ਪਹਿਲਾਂ ਤਾਂ ਕਹਿੰਦੇ ਜੀ ਅਸੀਂ ਤਾਂ ਰੋਕਿਆ ਹੀ ਨਹੀਂ ਵੀ ਜਿਹੜੀਆਂ 31/8 ਤੱਕ ਰਜਿਸਟਰੀਆਂ ਹੋਈਆਂ ਨੇ ਉਹ ਮੈਂ ਕਰਾਂਗਾ। ਇੱਕ ਦੂਜੇ ਪਾਸੇ ਕਹਿ ਦਿੰਦੇ ਨੇ ਵੀ ਉਹਦੀ ਐਨਓਸੀ ਜ਼ਰੂਰਤ ਏ। ਦੋ ਗੱਲਾਂ ਕਰਦੇ ਤਹਿਸੀਲਦਾਰ ਸਾਹਿਬ।
ਖੱਜਲ ਖੁਆਰੀ ਦੀ ਮੇਨ ਵਜ੍ਹਾ ਕੀ ਹੈ?
ਖੱਜਲ ਖਰਾਬੀ, ਐਨਓਸੀ ਲਿਆਓ ਜੀ। ਕੋਈ ਪਾਲਿਸੀ ਢੰਗ ਦੀ ਨਹੀਂ ਬਣਾਈ ਸਰਕਾਰ ਨੇ। ਸਾਰੀਆਂ ਪਾਲਿਸੀ ਅੱਜ ਤੱਕ ਜਿੰਨੀਆਂ ਵੀ ਸਰਕਾਰ ਨੇ ਬਣਾਈਆਂ ਨੇ, ਸਾਰੀਆਂ ਗਲਤ ਬਣਾਈਆਂ ਨੇ। ਕੁੰਡੀ ਹੁੰਦੀ ਹੈ ਉਹਦੇ 'ਚ ਤੇ ਕੁੰਡੀ ਨੂੰ ਇਹ ਫੜ ਲੈਂਦੇ ਨੇ ਤੇ ਪੈਸਿਆਂ, ਹਾਂਜੀ, ਲਿਆਓ 20,000, ਲਿਆਓ 25,000, ਇਸ ਤਰ੍ਹਾਂ ਦੀ ਕੁੰਡੀ ਰੱਖਦੇ ਨੇ ਜਿਹਦੇ ਨਾਲ ਮੋਟੀ ਮੋਟੀ ਰਿਸ਼ਵਤ ਇਹਨਾਂ ਨੂੰ ਮਿਲੇ। ਹੁਣ ਵੀ ਮੈਨੂੰ ਲੱਗਦਾ ਹੈ ਇਹ ਨਾ ਇੱਕ ਪਲਾਨਿੰਗ ਚੱਲ ਰਹੀ ਏ ਵੀ ਲੋਕ ਖਰਾਬ ਹੋਣ, ਲੋਕ ਪਰੇਸ਼ਾਨ ਹੋਣ, ਐਂਡ ਤੇ ਅੱਕ ਕੇ ਕਹਿਣ, ਮਾਨ ਸਾਹਿਬ, ਤਹਿਸੀਲਦਾਰ ਸਾਹਿਬ, ਆਹ ਫੜੋ 20-25 ਹਜ਼ਾਰ ਰੁਪਈਆ ਤੇ ਸਾਡੀਆਂ ਰਜਿਸਟਰੀਆਂ ਸ਼ੁਰੂ ਕਰੋ। ਇਸ ਉਡੀਕ 'ਚ ਬੈਠੇ ਨੇ। ਬਸ। ਮੰਗ ਇਹੀ ਕਰਦੇ ਆ ਵੀ ਇਹ ਜੀ ਅਫਸਰਾਂ ਨੂੰ ਕਾਲੇ ਪਾਣੀ 'ਚ ਪਾਓ ਤੇ ਚੰਗਾ ਅਫਸਰ ਲਾਓ ਜਿਹੜਾ ਜਿਹੜੀਆਂ ਮਾਫੀ ਨਾਲ ਪਹਿਲਾਂ ਰਜਿਸਟਰੀਆਂ ਹੋ ਗਈਆਂ ਨੇ, ਉਹ ਵੀ ਚਾਲੂ ਕਰੋ ਤੇ ਜਿਹੜੀਆਂ ਪੁਰਾਣੀਆਂ ਜਿੰਨੀਆਂ ਵੀ ਕਲੋਨੀਆਂ ਨੇ ਉਹ ਵੀ ਖੋਲੋ। ਹਾਂ, ਕੋਈ ਨਵੀਂ ਕਲੋਨੀ ਕਟੀਂਦੀ ਏ ਤਾਂ ਤੁਹਾਡਾ ਪ੍ਰਸ਼ਾਸਨ ਲੋਕਲ ਬੈਠਾ ਹੈ, ਤੁਸੀਂ ਉੱਥੇ ਮੌਕੇ ਤੇ ਜਾਓ। ਕੋਈ ਸੁੱਤੇ ਤਾਂ ਨਹੀਂ ਪਏ, ਤਨਖਾਹਾਂ ਕਿਸ ਗੱਲ ਦੇ ਲੈਂਦੇ ਜੀ? ਚੈੱਕ ਕਰੋ, ਉੱਥੇ ਜਾ ਕੇ ਤਾਲੇ ਲਾਓ। ਕੋਈ ਸੜਕਾਂ ਨਵੀਆਂ ਬਣਦੀਆਂ ਪਈਆਂ ਨੇ, ਜੇ ਕੋਈ ਨਵੀਂ ਕਲੋਨੀ ਕਟੀਜੀ ਏ ਜਿਹਦੀ ਅੱਜ ਤੱਕ ਨੇ ਇੱਕ ਵੀ ਨਹੀਂ ਰਜਿਸਟਰੀ ਹੋਈ ਕਲੋਨੀ ਚ ਪਲਾਟ ਦੀ, ਤਾਂ ਉਹਨੂੰ ਬੈਨ ਕਰ ਦਿਓ।
ਜੇਕਰ ਹੁਣ ਰਜਿਸਟਰੀਆਂ ਨਹੀਂ ਕੀਤੀਆਂ ਜਾਂਦਾ ਤੇ ਇਸ ਤੋਂ ਅੱਗੇ ਦਾ ਕੀ ਸੰਘਰਸ਼?
ਵੇਖੋ, ਅਗਲਾ ਸੰਘਰਸ਼ ਬਹੁਤ ਵੱਡਾ ਅਸੀਂ ਵਿੱਢਾਂਗੇ। ਮੇਰੀਆਂ ਕਈ ਸੰਸਥਾਵਾਂ ਨਾਲ ਵੀ ਗੱਲ ਹੋਈ, ਪ੍ਰਧਾਨ ਅਸ਼ੋਕ ਜੀ ਨਾਲ ਵੀ ਗੱਲ ਹੋਈ ਏ, ਸਤਨਾਮ ਵੀਰ, ਥਿੰਦ ਸਾਹਿਬ, ਰਿੰਕੂ ਖਾਲਸਾ ਜੀ, ਆਪਣੇ ਤਨਵੀਰ ਜੀ, ਆਪਣੇ ਪ੍ਰਾਪਰਟੀ ਡੀਲਰ, ਕਲੋਨਾਈਜ਼ਰ, ਹੋਰ ਵੀ ਸਮਾਜਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਨਾਲ ਲੈ ਕੇ, ਕਿਉਂ ਪ੍ਰਾਪਰਟੀ ਨਾਲ ਹਰੇਕ ਵਰਗ ਜੁੜਿਆ, ਹਰੇਕ ਦੀ ਜ਼ਰੂਰਤ ਹੈ, ਹਰੇਕ ਬੰਦਾ ਆਉਣ ਨੂੰ ਤਿਆਰ ਹੈ। ਬਹੁਤ ਵੱਡਾ ਸੰਘਰਸ਼ ਵਿੱਢਾਂਗੇ। ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ, ਕੋਈ ਤਹਿਸੀਲਦਾਰ ਦਾ ਘਿਰਾਓ ਵੀ ਕਰਾਂਗੇ, ਐਸਡੀਐਮ ਦਾ ਕਰਾਂਗੇ ਤੇ ਲੋੜ ਪਈ ਤੇ ਡੀਸੀ ਸਾਹਿਬ ਅੱਗੇ ਵੀ ਅੱਗੇ ਜਾ ਕੇ ਦਰੀ ਵਿਛਾਵਾਂਗੇ ਵੀ ਜਲਦ ਤੋਂ ਜਲਦ ਸਾਡੀਆਂ ਰਜਿਸਟਰੀਆਂ ਸ਼ੁਰੂ ਕਰੋ।